ਬਲਬੀਰ ਸਿੰਘ, ਜਿਹੜਾ ਵੀ ਹੁਣ ਰਾਤ ਲੰਘੀ ਰਾਤ ਜਿਹੜੀ ਘਰ ਦੀ ਚੋਰੀ ਹੋਈ ਹੈ, ਕੀ ਕੀ ਹੋਇਆ ਉਹਦੇ ਬਾਰੇ ਦੱਸਿਓ ਮਾੜੀ ਜਾਣਕਾਰੀ।
ਹਾਂ, ਉਹ 'ਚ ਬਈ ਰਾਤ ਨੂੰ ਅਸੀਂ ਜਦ ਰਾਤ ਰੋਟੀ ਪਾਣੀ ਖਾ ਕੇ ਸੋ ਗਏ, ਉਹ ਤੋਂ ਬਾਅਦ ਸੁੱਤੇ ਦੇ ਪਏ ਸਾਨੂੰ ਉਹਨਾਂ ਨੇ ਮੇਰੇ ਖਿਆਲ ਜਦੋਂ ਚੋਰ ਆਏ, ਉਹਨਾਂ ਨੇ ਸਾਡੇ ਮੇਰੇ ਖਿਆਲ ਤਾਕੀ ਖੁੱਲ੍ਹੀਆਂ ਸੀ, ਉਹਨਾਂ ਨੇ ਸਪਰੇਅ ਮਾਰਿਆ। ਸਪਰੇਅ ਮਾਰਨ ਤੋਂ ਬਾਅਦ ਸਾਨੂੰ ਨਹੀਂ, ਉਹਨਾਂ ਨੂੰ ਪੂਰੀ ਐਨ ਤਿਆਰੀ ਕਰਕੇ ਸਮਝ ਲਓ ਵੀ ਕਰ ਲਿਆ ਉਹਨਾਂ ਨੇ, ਵੀ ਦੇਖੇ ਵੀ ਹੁਣ ਉੱਠਣ ਜੋਗੇ ਨਹੀਂ ਰਹੇ, ਉਹਨਾਂ ਨੇ ਫਰੰਟ ਵਾਲਾ ਦਰਵਾਜ਼ਾ ਪੱਟ ਲਿਆ। ਫਰੰਟ ਵਾਲੇ ਦਰਵਾਜ਼ੇ 'ਚ ਪੱਟ ਕੇ ਉਹਨਾਂ ਨੇ ਆਪਣਾ ਟਕਿਆਈ ਨਾਲ ਚੋਰੀ ਕੀਤੀ ਅਤੇ ਸਾਡੇ ਅੱਗੇ ਤੋਂ ਵੀ ਦਰਵਾਜ਼ੇ ਬੰਦ ਕਰਤੇ ਜਿਹੜੇ ਅੰਦਰਲੇ ਦਰਵਾਜ਼ੇ ਸੀ। ਬੰਦ ਕਰਨ ਤੋਂ ਬਾਅਦ ਉਹਨਾਂ ਨੇ ਆਪਣਾ ਸਾਰੀ ਚੋਰੀ, ਜਿਹੜਾ ਸਮਾਨ ਸੀ ਸਾਡਾ, ਉਹ ਸਾਰਾ ਕੁਛ ਲੁੱਟਿਆ ਅਤੇ ਬਾਅਦ 'ਚ ਫਰਿੱਜ 'ਚੋਂ ਦੁੱਧ, ਦੇਸੀ ਘੇ ਚੱਕ ਕੇ ਉਹ ਸਾਰਾ ਕੁਛ ਲੈ ਗਏ। ਫਿਰ ਅਸੀਂ ਸਵੇਰੇ ਚਾਰ ਵਜੇ ਜਦੋਂ ਉੱਠੇ ਅਸੀਂ ਉਦੋਂ ਦੇਖਿਆ ਫਿਰ।
ਤੇ ਤੇ ਹੋਰ ਤੁਹਾਡਾ ਨੁਕਸਾਨ ਕੀ ਕੀ ਹੈ ਜਿਹੜਾ ਰਾਤ ਚੋਰੀ ਕੀ ਕੀ ਚੋਰੀ ਹੋਇਆ?
ਉਹ 'ਚ ਦਸ ਹਜ਼ਾਰ ਕੈਸ਼ ਸੀ ਇੰਡੀਆ ਕਰੰਸੀ ਅਤੇ ਤਿੰਨ ਸੌ ਡਾਲਰ ਅਤੇ ਸਾਢੇ ਤਿੰਨ ਤਿੰਨ ਤੋਲੇ ਸੋਨਾ ਅਤੇ ਪੱਚੀ ਤੀਹ ਤੋਲਿਆਂ ਦੇ ਲਾਗੇ ਚਾਂਦੀ।
ਤੇ ਇਸ ਜਿਹੜੀ ਚੋਰੀ ਹੋਈ ਹੈ ਇਹਦੇ ਬਾਰੇ ਕੋਈ ਸੁਰਾਗ ਮਿਲਿਆ ਤੁਹਾਨੂੰ?
ਅਜੇ ਕੋਈ ਸੁਰਾਗ ਨਹੀਂ ਮਿਲਿਆ ਹੈਗਾ, ਬਸ ਪੁਲਿਸ ਕਹਿੰਦੇ ਵੀ ਤਫਤੀਸ਼ ਕਰਦੇ ਹਾਂ ਅਸੀਂ। ਹੁਣ ਦੇਖੋ ਪੁਲਿਸ ਕਰਦੇ ਤਫਤੀਸ਼।
ਜਿਵੇਂ ਆਪਣੇ ਪੁਲਿਸ ਚੌਂਕੀ ਬਲਬੇੜਾ ਨੂੰ ਇਹਦੇ ਬਾਰੇ ਸੂਚਿਤ ਕੀਤਾ ਆਪਾਂ ਜਾਂ
ਹਾਂ, ਅਸੀਂ ਸਵੇਰੇ ਸਵੇਰੇ ਛੇ ਵਜੇ ਇਤਲਾਹ ਕਰਤੇ ਸੀ।
ਤੇ ਕੋਈ ਪ- ਪੁਲਿਸ ਪ੍ਰਸ਼ਾਸਨ ਨੇ ਪਹੁੰਚ ਕੀਤੀ ਤੁਹਾਡੇ ਤੱਕ?
ਹਾਂ, ਕੀਤੀ ਪਹੁੰਚ, ਫਿੰਗਰਪ੍ਰਿੰਟ ਹੋਏ ਨੇ, ਪੁਲਿਸ ਆਈ ਸੀ।
ਕੀ ਭਰੋਸਾ ਦਿੱਤਾ ਪ੍ਰਸ਼ਾਸਨ ਨੇ ਤੁਹਾਨੂੰ?
ਉਹ ਕਹਿੰਦੇ ਵੀ ਅਸੀਂ ਜਲਦ ਤੋਂ ਜਲਦ ਲੱਭ ਕੇ ਦੇਖਦੇ ਹਾਂ।